ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿੱਲੀ ਐਗਜੀਬਿਸ਼ਨ, ਮੈਡੀਕਲ ਐਗਜੀਬਿਸ਼ਨ 29, 30, 31। ਤੁਹਾਨੂੰ ਐਗਜੀਬਿਸ਼ਨ ਦੀ ਬਹੁਤ ਜ਼ਰੂਰੀ ਜ਼ਰੂਰੀ ਚੀਜ਼ਾਂ ਦਿਖਾਉਂਦੇ ਆ ਜੀ, ਜਿਹੜੇ ਰੈਗੂਲਰ ਘਰਾਂ 'ਚ ਵੀ ਮੈਡੀਕਲ ਦੀ ਯੂਜ਼ ਹੁੰਦੀਆਂ ਹੈ ਔਰ ਹਸਪੀਟਲ 'ਚ ਵੀ। ਲੋ ਜੀ, ਦੇਖੋ। ਇਹ ਦੇਖੋ ਜੀ, ਵੈਂਟੀਲੇਟਰ ਵਗੈਰਾ ਜੋ ਹਸਪੀਟਲ ਆਪਰੇਸ਼ਨ 'ਚ ਯੂਜ਼ ਹੁੰਦੇ ਆ। ਐਨਸਥੀਸੀਆ ਵਰਕ ਸਟੇਸ਼ਨ ਮਸ਼ੀਨ, ਜਿਵੇਂ ਆਪਣਾ ਵੱਡਾ ਆਪਰੇਸ਼ਨ ਕਰਨਾ ਹੋਵੇ ਕੋਈ ਵੀ ਪੇਸ਼ੈਂਟ ਦਾ, ਜਿਵੇਂ ਹੱਥ ਪੈਰ ਵੀ ਅਲੱਗ ਹੋ ਜਾਣੇ ਜਾਂ ਕੋਈ ਆਪਰੇਸ਼ਨ ਹੋਵੇ, ਉਹਦੇ 'ਚ ਯੂਜ਼ ਹੁੰਦੇ ਆ। ਇਹ ਵੀ ਵੈਂਟੀਲੇਟਰ ਛੋਟੇ, ਅਲੱਗ-ਅਲੱਗ ਮਾਡਲ ਵੈਂਟੀਲੇਟਰ ਦੇ। ਬਹੁਤ ਕੰਪਨੀਆਂ ਹੈ ਜੀ, ਅਮਰੀਕਾ, ਮਲੇਸ਼ੀਆ, ਸਾਰੀ ਕੰਪਨੀਆਂ ਆਈਆਂ ਹੋਈਆਂ। ਬੇਸਿਕ ਆਪਣਾ ਕੰਮ ਇਹੀ ਹੈ ਜੀ, 14-15 ਸਾਲ ਦੇ ਐਕਸਪੀਰੀਅੰਸ, ਆਪਣਾ ਇਹੀ ਕੰਮ ਚੱਲ ਰਿਹਾ ਮੈਡੀਕਲ ਲਾਈਨ ਦਾ ਹੀ। ਹੋਰ ਦਿਖਾਉਂਦੇ ਆ ਜੀ। ਬਾਕੀ ਵੀਡੀਓ ਜ਼ਰੂਰ ਦੇਖਿਓ, ਪਾਰਟ 1, ਪਾਰਟ 2, 3 ਕਰਕੇ ਪਾਵਾਂਗੇ, ਕਿਉਂਕਿ 3 ਦਿਨ ਦਾ ਐਗਜੀਬਿਸ਼ਨ ਮੇਲਾ ਹੈ ਤੇ ਇੱਥੋਂ ਵੀਡੀਓ ਬਣੇਗੀ, ਆਪਣੇ ਕੋਲ ਆਏਗੀ। ਇਹ ਜੀ ਡੈਕਮਾਊਂਟ, ਬੜੀ ਫੇਮਸ ਕੰਪਨੀ ਮੈਡੀਕਲ ਲਾਈਨ ਦੀ। ਇਹ ਸਿਰਿੰਜ ਔਰ ਸਰਜਰੀ ਬਲੇਡ ਵਗੈਰਾ ਬਣਾਉਂਦੇ ਆ ਕੰਪਨੀ। ਬਾਕੀ ਵੀਡੀਓ ਹੋਰ ਪਾਰਟ 1, ਪਾਰਟ 2 ਕਰਕੇ ਪਾਵਾਂਗੇ, ਜ਼ਰੂਰ ਦੇਖਿਓ। ਉਹ 'ਚ ਡੀਪਲੀ ਹਰ ਚੀਜ਼ ਦੱਸਾਂਗੇ। ਸਭ ਆਪਰੇਸ਼ਨ 'ਚ ਯੂਜ਼ ਹੋਣ ਵਾਲੀ ਮਸ਼ੀਨਾਂ ਹੈ ਹਸਪੀਟਲ ਰੇਂਜ ਦੀਆਂ। ਇਹਦਾ ਐਗਜੀਬਿਸ਼ਨ ਹੈ। ਇੱਕ ਤੁਹਾਨੂੰ ਦਿਖਾਉਂਦੇ ਹਾਂ ਜੀ ਬੈੱਡ, ਜਿੰਨੇ ਵੀ ਹਸਪੀਟਲ ਦੇ ਬੈੱਡ ਵਗੈਰਾ ਹੁੰਦੇ ਨਾ, ਉਹ ਸਾਰੇ ਬੈੱਡ ਦੀ ਕੰਪਨੀ।
ਇਹ ਹਸਪੀਟਲ ਬੈੱਡ ਦੀ ਕੰਪਨੀ ਯੂਨਾਈਟਿਡ ਸਰਜੀਕਲ ਕਰਕੇ ਹਸਪੀਟਲ ਬੈੱਡ ਵਗੈਰਾ ਬਣਾਉਂਦੇ ਆ। ਇੱਕ ਇਹ ਕੰਪਨੀ ਹੈ ਨਰੀਨਾ ਕਰਕੇ ਇਕਵਿਪਮੈਂਟ। ਇਹ ਤੁਸੀਂ ਦੇਖੋ, ਜਦੋਂ ਬੱਚਾ ਛੋਟਾ ਹੁੰਦਾ ਜਾਂ ਜਲਦੀ ਬਰਥ ਹੋ ਜਾਂਦਾ ਉਹਦਾ, ਤੇ ਮਸ਼ੀਨ 'ਚ ਰੱਖਿਆ ਜਾਂਦਾ ਇਹ ਵਾਲੀ ਮਸ਼ੀਨਾਂ 'ਚ। ਬੇਬੀ ਵਾਰਮਰ ਕਹਿੰਦੇ ਇਹਨੂੰ। ਇਹ ਹੈ ਜੀ ਬੇਬੀ ਵਾਰਮਰ।
5 ਮਿੰਟ में निकल जाऊंगा बेटा यहाँ से।
ਇੱਕ ਇਹ ਕੰਪਨੀ ਹੈ ਜੀ ਜੋਰਾ ਸਰਜੀਕਲ ਕਰਕੇ। ਇਹ ਵੀਲ ਚੇਅਰ ਵਗੈਰਾ, ਜਿੰਨੇ ਹਸਪੀਟਲ ਦੇ ਇਕਵਿਪਮੈਂਟ ਦੀਆਂ ਚੀਜ਼ਾਂ ਹੈ। ਇਹ ਤੁਹਾਡੇ ਹਸਪੀਟਲ ਬੈੱਡ ਆ ਗਏ, ਟਰੋਲੀ।